ਛੋਟਾ ਧਤੂਰਾ ਜਿਹੜਾ ਹੈ, ਇਹ ਆਮ ਤੌਰ ਤੇ ਬੂਟਾ ਤੇ ਜ਼ਰੂਰ ਛੋਟਾ ਹੁੰਦਾ ਹੈ, ਪਰ ਇਹਦੇ ਵਿੱਚ ਗੁਣ ਜਿਹੜੇ ਆ, ਘੱਟ ਤੋਂ ਘੱਟ 100 ਬਿਮਾਰੀ ਨੂੰ ਦੂਰ ਕਰਨ ਦੀ ਸਮਰੱਥਾ ਜਿਹੜੀ ਆ ਉਹ ਰੱਖਦੇ ਆ। ਇਸ ਤੋਂ ਇਲਾਵਾ ਜਿਹੜਾ ਛੋਟਾ ਧਤੂਰਾ ਵਾ, ਉਹ ਜੰਗਲੀ ਬੂਟੀ ਜ਼ਰੂਰ ਹੈ, ਲੇਕਿਨ ਕਿਸੇ ਹੀਰੇ ਤੋਂ ਘੱਟ ਨਹੀਂ ਹੈ। ਇਹ ਚਮਤਕਾਰੀ ਹੈ, ਬਹੁਤ ਜ਼ਿਆਦਾ ਗੁਣ ਹਨ। ਕਾਮ ਸ਼ਕਤੀ ਨੂੰ ਇਹ ਵਧਾਉਂਦਾ ਹੈ। ਇਸਦੇ ਜਿਹੜੇ ਬੀਜ ਆ, ਉਹਨੂੰ ਕੁੱਟ ਕੇ ਤੇ ਉਸ ਦਾ ਚੌਥਾ ਹਿੱਸਾ ਚਮਚਾ ਜਿਹੜਾ ਉਹ ਤੁਸੀਂ ਮਿਸ਼ਰੀ ਨਾਲ ਪਾਊਡਰ ਬਣਾ ਕੇ ਉਹ ਲੈ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਅਗਰ ਜੇ ਗੰਜੇਪਨ ਦੀ ਸ਼ਿਕਾਇਤ ਹੈ, ਵਾਲ ਝੜਦੇ ਆ, ਗੰਜਾਪਨ ਹੋ ਗਿਆ, ਵਾਲ ਦੋ ਮੂੰਹੇ ਨੇ, ਤੁਸੀਂ ਇਸ ਦੀ ਪੇਸਟ ਬਣਾ ਕੇ ਪੱਤਿਆਂ ਦੀ ਤੇ ਤੁਸੀਂ ਵਾਲਾਂ ਦੇ ਵਿੱਚ ਲਗਾ ਸਕਦੇ ਹੋ। ਉਹ ਵਾਲਾਂ ਦੇ ਵਿੱਚ ਘੱਟ ਤੋਂ ਘੱਟ 1 ਘੰਟਾ ਲੱਗਾ ਰਹਿਣਾ ਚਾਹੀਦਾ ਹੈ, ਤਾਂ ਕਿ ਦੁਬਾਰਾ ਤੁਹਾਨੂੰ ਇਹ ਪ੍ਰੋਬਲਮ ਜਿਹੜੀ ਆ ਉਹ ਨਾ ਆਏ। ਔਰ ਲਗਾਤਾਰ ਘੱਟ ਤੋਂ ਘੱਟ 15 ਦਿਨ ਤੁਹਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਜਿਹੜਾ ਇਸ ਦਾ ਇਸਤੇਮਾਲ ਕਰਦਾ ਹੈ, ਇਸ ਦੇ ਬੀਜਾਂ ਦਾ, ਉਹਨੂੰ ਕਦੇ ਬੁਢਾਪਾ ਨਹੀਂ ਆਏਗਾ, ਉਹ ਹਮੇਸ਼ਾ ਜਵਾਨ ਹੀ ਰਹੇਗਾ। ਬਾਕੀ ਪਾਵਰਫੁਲ ਰੈਮਡੀ ਦੇ ਨਾਲ ਨਾਲ ਇਹ ਸਿਰ ਦਰਦ ਜਿਨ੍ਹਾਂ ਦੇ ਹੁੰਦਾ ਹੈ, ਜਾਂ ਮਾਈਗ੍ਰੇਨ ਦੀ ਸ਼ਿਕਾਇਤ ਹੈ, ਜਾਂ ਬੁਖਾਰ ਹੈ, ਤਾਂ ਤੁਸੀਂ ਇਸ ਦੇ ਪੱਤੇ ਲਓ, ਤਿੰਨ ਚਾਰ ਪੱਤੇ ਲੈ ਕੇ ਉਹਦੀ ਪੇਸਟ ਬਣਾ ਕੇ ਤੇ ਤੁਸੀਂ ਉਹ ਜਿਹੜੀ ਪੇਸਟ ਹੈ ਉਹ ਮੱਥੇ ਤੇ ਲਗਾ ਸਕਦੇ ਹੋ। ਤੇ ਬਾਕੀ ਅਗਰ ਜੇ ਤੁਹਾਡੇ ਲੱਕ ਦਰਦ, ਗੋਡੇ ਦਰਦ, ਮੋਢੇ ਦਰਦ, ਪਿੰਨੀਆਂ ਦਰਦ ਹੈ, ਤਾਂ ਤੁਸੀਂ ਇਸ ਦੇ ਪੱਤਿਆਂ ਨੂੰ ਕੁੱਟ ਕੇ ਜਾਂ ਤਾਂ ਸਿੱਧਾ ਅਪਲਾਈ ਕਰ ਸਕਦੇ ਹੋ। ਜੇ ਅਪਲਾਈ ਨਹੀਂ ਕਰ ਸਕਦੇ ਤਾਂ ਉਹਦਾ ਕੱਪੜੇ ਦੇ ਵਿੱਚ ਪਾ ਕੇ ਉਸਦਾ ਤੁਸੀਂ ਰਸ ਕੱਢ ਕੇ ਤੁਸੀਂ ਉਹਦੀ ਮਸਾਜ ਕਰ ਸਕਦੇ ਹੋ। ਅਗਰ ਅਸੀਂ ਇਸ ਦਾ ਤੇਲ ਬਣਾਉਣਾ ਹੋਏ, ਧਤੂਰੇ ਦਾ ਤੇਲ ਬਣਾਉਣਾ ਹੋਏ, ਤਾਂ ਧਤੂਰੇ ਜਿਹੜੇ ਨੇ, ਇਹਦੇ ਜਿਹੜਾ ਫਲ ਹੈ, ਉਹ 10-12 ਲੈ ਲਓ, ਉਹਦੇ ਵਿੱਚ ਥੋੜ੍ਹੀਆਂ ਲਸਣ ਦੀਆਂ ਕਲੀਆਂ ਪਾ ਲਓ, ਥੋੜ੍ਹਾ ਅਦਰਕ ਪਾ ਲਓ। ਫਿਰ ਇਸ ਤੋਂ ਇਲਾਵਾ ਤੁਸੀਂ ਥੋੜ੍ਹੇ ਮੇਥਰੇ ਪਾ ਲਓ, ਦਾਲਚੀਨੀ ਪਾ ਲਓ ਤੇ ਤੁਸੀਂ ਇਸ ਨੂੰ ਰਿੰਨ੍ਹੋ। ਤੁਸੀਂ ਦੇਖੋਗੇ ਵੀ ਇਹਦਾ ਤੇਲ ਜਿਹੜਾ ਉਹ ਬਾਅਦ ਦੇ ਵਿੱਚ ਫਿਲਟਰ ਕਰ ਲਓ ਤੇ ਇਹਦਾ ਤੇਲ ਜਿਹੜਾ ਇਹ ਗੋਡੇ ਦਰਦ, ਲੱਕ ਦਰਦ, ਮੋਢੇ ਦਰਦ ਵਾਸਤੇ ਬਹੁਤ ਹੀ ਇਹ ਵਧੀਆ ਹੈ। ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਆਮ ਤੌਰ 'ਤੇ ਦੇਖਿਆ ਜਾਏ ਤਾਂ ਵੈਸੇ ਹੀ ਉੱਗ ਪੈਂਦਾ ਹੈ। ਇਹ ਜੰਗਲੀ ਬੂਟੀ ਹੈ, ਲੇਕਿਨ ਗੁਣ ਇਹਦੇ ਵਿੱਚ ਬਹੁਤ ਹਨ। ਇਹ ਬੰਜਰ ਜ਼ਮੀਨ ਦੇ ਵਿੱਚ ਵੀ ਆਮ ਉੱਗ ਪੈਂਦਾ ਹੈ। ਬਾਕੀ ਇਹਦੇ ਜਿਹੜੇ ਫੁੱਲ ਨੇ ਉਹ ਕਾਂਟੇਦਾਰ ਹੁੰਦੇ ਆ। ਬੱਚੇ ਛੋਟੇ ਜਿਹੜੇ ਆ ਇੱਕ ਦੂਜੇ ਨੂੰ ਇਹ ਮਤਲਬ ਕਾਂਟਿਆਂ ਨਾਲ ਖੇਡਦੇ ਆ। ਬਾਕੀ ਜੇ ਦੇਖਿਆ ਜਾਏ ਤੇ ਇਹ ਜੇ ਕਿਸੇ ਦੇ ਦਾਗ ਨੇ ਜਾਂ ਜ਼ਖਮ ਠੀਕ ਨਹੀਂ ਜਲਦੀ ਹੁੰਦਾ, ਜ਼ਖਮ ਠੀਕ ਕਰਨ ਵਾਸਤੇ ਤੁਸੀਂ ਇਸ ਦੀ ਜਿਹੜੀ ਪੇਸਟ ਹੈ ਪੱਤਿਆਂ ਦੀ, ਉਹ ਬਣਾ ਕੇ ਤੁਸੀਂ ਜ਼ਖਮ 'ਤੇ ਲਾਓ, ਜ਼ਖਮ ਤੁਹਾਡਾ ਬਹੁਤ ਛੇਤੀ ਨਾਲ ਭਰ ਜਾਏਗਾ। ਅਗਰ ਇਸ ਤੋਂ ਇਲਾਵਾ ਜੇ ਤੁਸੀਂ ਸਮਝਦੇ ਹੋ ਵੀ ਇਹ ਸਾਨੂੰ ਸਿਰਫ ਕੁਛ ਚਿਰ ਲਈ ਮਿਲਦਾ ਹੈ, ਤਾਂ ਤੁਸੀਂ ਇਸਦੇ ਬੀਜ ਦਾ ਪਾਊਡਰ ਬਣਾ ਕੇ ਤੇ ਤੁਸੀਂ ਉਸ ਨੂੰ ਜਦੋਂ ਵੀ ਲੋੜ ਹੋਏ ਉਸ ਨੂੰ ਵਰਤ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਜੇ ਕਿਸੇ ਨੂੰ ਕਬਜ਼ ਹੈ ਤਾਂ ਚੌਥਾ ਹਿੱਸਾ ਚਮਚਾ ਜਿਹੜਾ ਇਹਦਾ ਪਾਊਡਰ ਲੈ ਕੇ ਕੋਸੇ ਪਾਣੀ ਨਾਲ ਲਓ, ਤੁਸੀਂ ਦੇਖੋਗੇ ਵੀ ਤੁਹਾਡੀ ਕਬਜ਼ ਵੀ ਜਿਹੜੀ ਆ ਉਹ ਨਹੀਂ ਰਹੇਗੀ। ਬਾਕੀ ਪਾਚਨ ਤੰਤਰ ਜਿਹੜਾ ਜਿਨ੍ਹਾਂ ਦਾ ਕਮਜ਼ੋਰ ਆ, ਉਹਨਾਂ ਨੂੰ ਵੀ ਇਹ ਮਜ਼ਬੂਤ ਕਰਦਾ ਹੈ। ਇਸ ਤੋਂ ਇਲਾਵਾ ਜੇ ਦੇਖਿਆ ਜਾਏ ਤਾਂ ਖਾਂਸੀ ਵਾਲੇ ਮਰੀਜ਼ਾਂ ਲਈ, ਅਸਥਮਾ ਜਿਨ੍ਹਾਂ ਨੂੰ ਹੈ, ਉਹਨਾਂ ਨੂੰ ਵੀ ਇਹ ਬਹੁਤ ਗੁਣਕਾਰੀ ਹੈ। ਉਹਨਾਂ ਨੂੰ ਇਸ ਦਾ ਕਾੜ੍ਹਾ ਜਿਹੜਾ ਹੈ, ਇਹਦੇ ਪੱਤੇ ਉਬਾਲ ਕੇ ਉਹਦੇ ਥੋੜ੍ਹੇ ਪੀਣੇ ਚਾਹੀਦੇ ਹਨ। ਬਾਕੀ ਜਿਨ੍ਹਾਂ ਨੂੰ ਡਿਸਕ ਪ੍ਰੋਬਲਮ ਹੈ, ਸਾਇਟਿਕਾ ਦੀ ਪ੍ਰੋਬਲਮ ਹੈ, ਇਸ ਦਾ ਤੇਲ ਦਾ ਇਸਤੇਮਾਲ ਕਰੋ ਜਾਂ ਇਸ ਦੇ ਪੱਤੇ ਜਿਹੜੇ ਆ ਉਹਦਾ ਪਾਊਡਰ, ਪੱਤਿਆਂ ਨੂੰ ਚਟਨੀ ਬਣਾ ਕੇ ਉਹ ਤੁਸੀਂ ਉਹ ਲਗਾ ਸਕਦੇ ਹੋ। ਗੰਠੀਆਂ ਵਾਲੇ ਮਰੀਜ਼ਾਂ ਲਈ ਬਹੁਤ ਹੀ ਇਹ ਵਧੀਆ ਹੈ। ਗੰਠੀਆਂ ਵਾਲੇ ਮਰੀਜ਼ ਜਿਹੜੇ ਨੇ ਉਹ ਇਸ ਨੂੰ ਇਸਤੇਮਾਲ ਕਰ ਸਕਦੇ ਹਨ। ਤੇ ਬਾਕੀ ਜਿਹੜਾ ਧਤੂਰਾ ਹੈ, ਇਹਦਾ ਫਾਇਦਾ ਤੇ ਜ਼ਰੂਰ ਹੈ, ਲੇਕਿਨ ਇਸ ਦਾ ਨੁਕਸਾਨ ਵੀ ਹੈ। ਜਦੋਂ ਵੀ ਤੁਸੀਂ ਇਹਦਾ ਰਸ ਕੱਢੋ ਜਾਂ ਪੱਤੇ ਕੁੱਟੋ, ਦਸਤਾਨੇ ਬਣਾ ਲਓ, ਦਸਤਾਨੇ ਪਾ ਕੇ ਤਦ ਇਸਤੇਮਾਲ ਕਰੋ। ਅਗਰ ਜੇ ਤੁਸੀਂ ਇਸ ਤਰ੍ਹਾਂ ਇਹ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਘੱਟ ਤੋਂ ਘੱਟ 5-6 ਵਾਰੀ ਸਾਬਣ ਨਾਲ ਹੱਥ ਜਿਹੜੇ ਨੇ ਉਹ ਧੋਣੇ ਚਾਹੀਦੇ ਨੇ, ਕਿਉਂਕਿ ਇਸ ਦੇ ਵਿੱਚ ਜ਼ਹਿਰੀਲੇ ਤੱਤ ਹੁੰਦੇ ਹਨ। ਅਗਰ ਜੇ ਤੁਸੀਂ ਗਲਤੀ ਨਾਲ ਅੱਖਾਂ 'ਚ ਵੀ ਪੈ ਜਾਂਦਾ ਜਾਂ ਤੁਹਾਡੇ ਮੂੰਹ ਦੇ ਲਾਗੇ ਚਾਗੇ ਵੀ ਜਾਂਦਾ ਤੇ ਇਹ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਵਾ। ਤੇ ਬਾਕੀ ਤੁਸੀਂ ਇਸ ਨੂੰ ਇੱਕ ਵਾਰੀ ਵਰਤ ਕੇ ਦੇਖੋ, ਇਹਦਾ ਫਾਇਦੇ ਜ਼ਿਆਦਾ ਹਨ। ਬਾਕੀ ਸਿਰਫ ਸਾਵਧਾਨੀ ਵਰਤੋ, ਸਾਵਧਾਨੀ ਵਰਤਣ ਨਾਲ ਤੁਸੀਂ ਦੇਖੋਗੇ ਵੀ ਤੁਹਾਡਾ ਇਹ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ਼੍ਰੀ ਅਕਾਲ ਜੀ।